ਤੁਹਾਨੂੰ ਕਿਹਾ ਸੀਗਾ ਵੀ ਇਹ ਅਮਰੂਦਾਂ ਨੂੰ ਟੋਕਰੇ ਭਰ ਕੇ ਫਲ ਆਊਗਾ, ਗੱਲ ਉਹੀ ਹੋ ਗਈ ਹੈ ਨਾ। ਆਪਾਂ ਉੱਥੇ ਹੀ ਖੜਿਆਂਗੇ ਇਸ ਟਾਈਮ ਜਿੱਥੇ ਬਈ ਇੱਕ ਮਿਲੀਅਨ ਵਿਊ ਆਇਆ ਸੀਗਾ। ਤੇ ਚੈੱਕ ਕਰ ਲਓ ਅਮਰੂਦ, ਕੱਲੇ ਕੱਲੇ ਅਮਰੂਦ ਦੇ ਉੱਤੇ ਬਈ ਲਗਭਗ ਨਾ ਨਾ ਕਰਦੇ, ਕਿਉਂਕਿ ਬਈ ਕੱਦ ਵੀ ਨਿੱਕਾ ਨਿੱਕਾ ਜਾਣਾ, ਨਾ ਨਾ ਕਰਦੇ ਬਈ ਲਗਭਗ ਵੀਹ ਵੀਹ ਪੱਚੀ ਪੱਚੀ ਅਮਰੂਦ ਜਿਹੜੇ ਜਿਹੜੇ ਲੱਗੇ ਹੋਏ ਨੇ ਬਈ। ਦਿਖਾ ਦੇ ਫਿਰ ਸਮਾਰ ਕੇ, ਦੇਖ ਸਕਦੇ ਹੋ ਬਈ ਨਾ ਅਮਰੂਦ। ਖੜਿਆਂਗੇ ਨਿਊ ਚੰਡੀਗੜ੍ਹ ਨਰਸਰੀ ਧੂਰੀ ਤੇ ਪੌਦੇ ਨਿੱਕੇ ਨਿੱਕੇ ਨੇ, ਅਮਰੂਦਾਂ ਨਾਲ ਭਰੇ ਪਏ ਨੇ। ਜਿਹੜੇ ਜਿਹੜੇ ਮੇਰੇ ਵੀਰ ਚਾਹੁੰਦੇ ਨੇ ਵੀ ਅਸੀਂ ਮਿੱਠੇ ਮਿੱਠੇ ਅਮਰੂਦ ਖਾਈਏ, ਬਈ ਅਮਰੂਦ ਇੰਨੇ ਮਿੱਠੇ ਨੇ ਕਿ ਸ਼ੂਗਰ ਕਰਨ ਵਾਲਾ ਕੰਮ ਹੀ ਹੈ ਹਨਾ। ਜੇ ਤੁਸੀਂ ਪੌਦੇ ਲੈ ਕੇ ਜਾਣਾ ਚਾਹੁੰਦੇ ਹੋ ਬਈ, ਮਲੇਰਕੋਟਲਾ ਰੋਡ ਦੇ ਉੱਤੇ ਤਾਰਾ ਹਵੇਲੀ ਦੇ ਜਮਾਂ ਸਾਹਮਣੇ ਤੁਸੀਂ ਨਿਊ ਚੰਡੀਗੜ੍ਹ ਨਰਸਰੀ ਧੂਰੀ ਦੇ ਵਿੱਚ ਆ ਕੇ ਪੌਦੇ ਲੈ ਕੇ ਜਾ ਸਕਦੇ ਹੋਗੇ। ਕੇਅਰ ਤੁਹਾਨੂੰ ਕਰਨੀ ਪਊਗੀ। ਬਾਈ ਕਹਿੰਦਾ ਵੀ ਜਿਹੜੇ ਜਿਹੜੇ ਮੇਰੇ ਵੀਰ ਇੱਥੋਂ ਪੌਦਾ ਲੈ ਕੇ ਗਏ ਨੇ ਲਗਭਗ ਚੱਲਦੇ ਨੇ ਹਨਾ, ਯਾਨੀ ਕਿ ਉਹ ਗੱਲ ਨਹੀਂ ਹੋਊਗੀ, ਕਿਉਂਕਿ ਬਈ ਪੌਦਾ ਮਿਲੂਗਾ ਜਮਾ ਓਰੀਜਨਲ, ਜਿਹੜੀ ਕੁਆਲਿਟੀ ਹੋਊਗੀ ਚੰਗੀ ਹੋਊ ਪੌਦੇ ਦੀ, ਯਾਨੀ ਕਿ ਤੁਹਾਡੇ ਘਰੇ ਜਾ ਕੇ ਚੱਲੂਗਾ। ਹੁਣ ਤੁਸੀਂ ਆਪ ਹੀ ਨਿਗਾਹ ਮਾਰ ਲਓ ਵੀ ਇਹ ਲੱਗੇ ਹੋਏ ਇਸ ਟਾਈਮ ਆਹ ਲਿਫਾਫੇ ਦੇ ਵਿੱਚ, ਯਾਨੀ ਕਿ ਗਮਲੇ ਦੇ ਵਿੱਚ ਹਨਾ, ਤੇ ਗਮਲੇ ਦੇ ਵਿੱਚ ਵੀ ਇਹਨਾਂ ਨੂੰ ਫਲ ਆਇਆ ਪਿਆ ਹੈਗਾ। ਤੁਸੀਂ ਸੋਚੋ ਵੀ ਜੇ ਆਪਾਂ ਨੂੰ ਧਰਤੀ ਦੇ ਵਿੱਚ ਲਾ ਦਈਏ ਤੇ ਕੇਅਰ ਕਰੀਏ ਚੰਗੀ, ਫੇਰ ਕਿੰਨਾ ਫਲ ਆ ਸਕਦਾ ਬਈ ਹਨਾ। ਬਾਕੀ ਬਈ ਆ ਜਾਓ ਸੋਨੀ ਬਾਈ ਦੇ ਕੋਲੇ, ਨਿਊ ਚੰਡੀਗੜ੍ਹ ਨਰਸਰੀ ਧੂਰੀ, ਮਲੇਰਕੋਟਲਾ ਰੋਡ ਦੇ ਉੱਤੇ ਤਾਰਾ ਹਵੇਲੀ ਦੇ ਜਮਾ ਸਾਹਮਣੇ, ਸ਼ਹਿਰ ਧੂਰੀ ਆ ਮਿੱਤਰੋ। ਵਾਰੀ ਵਾਰੀ ਤੁਹਾਨੂੰ ਕਹਿਣਾ ਵੀ ਸ਼ਹਿਰ ਧੂਰੀ ਆ, ਆ ਸਕਦੇ ਹੋ ਇੱਥੇ। ਧੰਨਵਾਦ।